ਭਾਈ ਬੜੇ ਦਿਨਾਂ ਦਾ ਸੋਚਦੇ ਪਏ ਸੀ ਵੀ ਆਹ ਮੁੱਦੇ ਤੇ ਗੱਲ ਕੀਤੀ ਜਾਵੇ ਕਰਨੀ ਬਣਦੀ ਆ ਸਾਡੇ ਰਾਗੀਆਂ ਤੇ ਸਾਡੇ ਢਾਡੀਆਂ ਤੇ ਸਾਡੇ ਪਾਟੀਆਂ ਤੇ ਭਾਈ ਮੈਂ ਇੰਗਲੈਂਡ ਦੀ ਗੱਲ ਸੁਣਾ ਹਾਦਾਂ ਜਿਹੜੀ ਆ ਆਪਣੇ ਨਾਲ ਬੀਤੀ ਅਸੀਂ ਕਿਤੇ ਗਏ ਵਿਆਹ ਮਿਡਲੈਂਡ ਦੇ ਵਿੱਚ ਬੰਦੇ ਪਿਆਰ ਵਾਲੇ ਸੀ ਸੱਦ ਲਿਆ ਚਲ ਗਏ ਗੁਰੂ ਘਰ ਗਏ ਤੁਹਾਨੂੰ ਪਤਾ ਸਾਰੇ ਆਪਾਂ ਗੁਰੂ ਘਰ ਜਾ ਕੇ ਪਹਿਲਾਂ ਮੱਥਾ ਟੇਕਦੇ ਆ ਚਲੋ ਮੱਥਾ ਸਾਰੇ ਪੈਸੇ ਨਾਲ ਹੀ ਟੇਕਦੇ ਆਪਾਂ ਮੱਥਾ ਟੇਕਿਆ ਬਹਿ ਗਏ ਤੇ ਰਾਗੀ ਸਿੰਘਾਂ ਨੇ ਪਾਟੀ ਸਿੰਘਾਂ ਨੇ ਵਧੀਆ ਆਪਣਾ ਪ੍ਰੋਗਰਾਮ ਕੀਤਾ ਉਹਨਾਂ ਨੇ ਕੀਰਤਨ ਕੀਤਾ ਲਾਵਾ ਪੜਾਈਆਂ ਸਾਰਿਆਂ ਨੇ ਖੁਸ਼ ਹੋ ਕੇ ਰਾਗੀ ਸਿੰਘਾਂ ਨੂੰ ਪੈਸੇ ਦਿੱਤੇ ਸਾਰਿਆਂ ਨੇ ਖੁਸ਼ ਹੋ ਕੇ ਵੀ ਯਾਰ ਬਹੁਤ ਸੋਹਣਾ ਕੀਤਾ ਉਹਦੇ ਬਾਅਦ ਚਲੋ ਜੀ ਪ੍ਰਬੰਧਕ ਕਮੇਟੀ ਵਾਲੇ ਆ ਗਏ ਤੇ ਉਹਨਾਂ ਨੇ ਬੋਲਿਆ ਤੁਹਾਨੂੰ ਪਤਾ ਨਾ ਕੁੜੀ ਤੇ ਮੁੰਡੇ ਨੂੰ ਪੇਪਰ ਸਾਈਨ ਕਰਾਉਂਦੇ ਆ ਚਲੋ ਉਹ ਵੀ ਕਰਾਇਆ ਬਾਅਦ ਗਿਆ ਕਿ ਅਸੀਂ ਬਿਲਡਿੰਗ ਫੰਡ ਸਾਨੂੰ ਚਾਹੀਦਾ ਥੋੜੀ ਬੋਤੀ ਹੈਲਪ ਕਰੋ ਤੇ ਉਹ ਵਿਆਹ ਦੇ ਵਿੱਚ ਅਮਰੀਕਾ ਕੈਨੇਡਾ ਤੋਂ ਫੈਮਲੀਆਂ ਬਹੁਤ ਆਈਆਂ ਸੀਆਂ ਤਗੜੀ ਫੈਮਲੀ ਦਾ ਵਿਆਹ ਸੀਗਾ ਭਾਈ ਸਾਰਿਆਂ ਨੇ ਉੱਥੇ ਮੱਥਾ ਟੇਕਾ ਪੈਸੇ ਦਿੱਤੇ ਮੈਨੂੰ ਇਹਨਾਂ ਪਤਾ ਪ੍ਰਬੰਧਕ ਨੇ ਕਿਹਾ ਸੀ ਹਰੇਕ ਬੰਦਾ ਪੇ ਕਰੇ ਹਰ ਇੱਕ ਬੰਦੇ ਨੇ ਪੇ ਕੀਤਾ ਤੇ ਉਹਦੇ ਬਾਅਦ ਕੀ ਹੋਇਆ ਜਦੋਂ ਪੇਪੂ ਕਰ ਲਿਆ ਤੇ ਤਿੰਨ ਵਾਰ ਮੱਥਾ ਟੇਕਣਾ ਹੋ ਗਿਆ ਬਾਅਦ ਚ ਹੌਲੀ ਜੀ ਮੀਨੇ ਜੀ ਹੱਸੇ ਨਾ ਕਹਿੰਦਾ ਇਹ ਤੁਹਾਨੂੰ ਪਤਾ ਜਿਹੜੇ ਤੁਸੀਂ ਰਾਗੀ ਸਿੰਘਾਂ ਨੂੰ ਪੈਸੇ ਦਿੱਤੇ ਆ ਇਹ ਵੀ ਗੁਰੂ ਘਰ ਦੇ ਹੁੰਦੇ ਆ ਇਹਨਾਂ ਨੂੰ ਤਨਖਾਹ ਤੇ ਰੱਖਿਆ ਜਾਂਦਾ ਇਹ ਵੀ ਜਿਹੜਾ ਚੜਾਵਾ ਨਾ ਇਹ ਗੁਰੂ ਘਰ ਦਾ ਮੈਂ ਕਹ ਲੱਖ ਦੀ ਲਾਂਤ ਲੱਖ ਦੀ ਲਾਂਤ ਸਾਲਿਓ ਮਰਜੋ ਤੁਸੀਂ ਉਹ ਵੀ ਪੈਸੇ ਖਾ ਕੇ ਤੁਸੀਂ ਰਾਜੇ ਭਾਂਜੋ ਤੇ ਫਿਰ ਕਹਿੰਦੇ ਸਾਡੀ ਕੌਮ ਦੇ ਵਿੱਚ ਜਤੀ ੱੱਪੀ ਨਹੀਂ ਜੰਮਣੇ ਜਤੀ ਜੰਮਣੀ ਕਿੱਦਾਂ ਜੰਮਣੇ ਆ ਰਾਗੀ ਪਾਰਟੀ ਕੀ ਪੜਾਉਣਗੇ ਤੁਹਾਡੇ ਜਵਾਕਾਂ ਨੂੰ ਸਿੱਖਿਆ ਤਾਂ ਹੀ ਦੇਣਗੇ ਭੁੱਖੇ ਮਰਦੇ ਸਿੱਖਿਆ ਦੇਣ ਹੀ ਲੱਗੇ ਥੋੜੀ ਅਕਲ ਨੂੰ ਹੱਥ ਮਾਰੀਦਾ ਹੁੰਦਾ ਵਾ ਤਰਖਾਵਾਂ ਸਾਨੂੰ ਪਤਾ ਪਾਟੀਆਂ ਦੀਆਂ ਕਿੰਨੀਆਂ ਖੁੰਦੀਆਂ ਵਾ ਪਰ ਪਾਰਟੀ ਮਿਲੀਨੀਅਰ ਨਹੀਂ ਤੁਰੇ ਫਿਰਦੇ ਮੈਂ ਤਾਂ ਕੋਈ ਪਾਰਟੀ ਰੇਂਜ ਰੋਵਰ ਤੇ ਦੇਖਿਆ ਨਹੀਂ ਆ ਤੁਹਾਡੇ ਪ੍ਰਬੰਧਕ ਦਾ ਦੇਖਿਆ ਆ ਗੁਰਦੁਆਰੇ ਦੇ ਪ੍ਰਧਾਨ ਤਾਂ ਦੇਖਿਆ ਆ ਕਦੀ ਕੋਈ ਪਾਰਟੀ ਵੀ ਮੈਨੂੰ ਪਾ ਦਿਓ ਆ ਫੇਰ ਰੇਂਜ ਰੋਵਰਾਂ ਦੇ ਵਿੱਚ ਘੁੰਮਦਾ ਸ਼ਰਮ ਕਰੀਦੀ ਹੁੰਦੀ ਆ ਇਹ ਗਰੀਬ ਲੋਕ ਨੇ ਇਹਨਾਂ ਦੀ ਹੈ take care